ਇਹ ਤੇ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਜੀ 3 ਦਿਨ ਪਹਿਲੇ ਇੱਕ ਵਾਰਦਾਤ ਹੋ ਗਈ ਸੀ ਇੱਕ ਜਿਹੜੇ ਨਿਹੰਗ ਸਿੰਘ ਚਾਰ ਪੰਜ ਜਣਿਆਂ ਨੇ ਪੱਟੀ ਸ਼ਹਿਰ ਚ ਜਾ ਕੇ ਉੱਥੇ ਘਰੇ ਜਾ ਕੇ ਸ਼ੰਮੀ ਕਪੂਰ ਨਾਮ ਦੇ ਵਿਅਕਤੀ ਦਾ ਜਿਹੜਾ ਕਤਲ ਕਰ ਦਿੱਤਾ ਸੀ ਤੇ ਉਹਦੇ ਚ ਇਮੀਡੀਏਟਲੀ ਸਾਡੇ ਤੇ ਟਾਸਕ ਆ ਗਈ ਸੀ ਕਿਉਂਕਿ ਇਹਨਾਂ ਕੋ ਗੱਡੀ ਸੀਗੀ ਉੱਥੋਂ ਮੌਕੇ ਤੋਂ ਭੱਜ ਗਏ ਸੀ ਔਰ ਇਹਨਾਂ ਦੇ ਮਗਰ ਜਿਹੜੇ ਸਾਡੇ ਐਸਚਓ ਔਰ ਸਿਟੀ ਪੱਟੀ ਤਾਂ ਉੱਥੇ ਮੌਕੇ ਤੇ ਸੀਗੀ ਬਾਕੀ ਐਸਐਚਓ ਸਮਾਨ ਦੀਆਂ ਸੀ ਟੀਮਾਂ ਬਣਾ ਕੇ ਇਹਨਾਂ ਦੇ ਪਿੱਛੇ ਛੱਡੇ ਸੀ ਔਰ ਇਹ ਥੋੜਾ ਜਿਹਾ ਵਿੱਚ ਇਹਨਾਂ ਦੀ ਫਰਕ ਪੈ ਗਿਆ ਕਿਉਂਕਿ ਜਦੋਂ ਭੱਜੇ ਤਾਂ ਜਦੋਂ ਪਿੱਛੇ ਕੀਤਾ 15-20 ਕਿਲੋਮੀਟਰ ਦਾ ਫਰਕ ਸੀ ਔਰ ਇਹਨਾਂ ਦੀ ਜਿਹੜਾ ਟਰੈਕ ਹੈ ਇਹਨਾਂ ਨੇ ਤਾਂ ਇੱਕ ਨਾਕਾ ਤੋੜਿਆ ਸੀਗਾ ਦੋ ਤਿੰਨ ਨਾਕੇ ਤੋੜਨ ਤੋਂ ਬਾਅਦ ਇਹ ਬੈਗੋਵਾਲ ਹਿਸ਼ਾਰਪੁਰ ਇਹ ਪਾਰਟਿਕੂਲਰ ਏਰੀਆ 'ਚ ਜਾ ਕੇ ਉੱਥੇ ਇਹਨਾਂ ਦੀ ਲੋਕੇਸ਼ਨ ਅੱਗੇ ਟਰੈਕ ਨਹੀਂ ਹੋਈ ਸਾਡੇ ਕੋਲ ਹੋਰ ਨਾ ਹੀ ਇਹ ਉਸ ਦਿਨ ਤੋਂ ਕਿਤੇ ਲੁਕੇ ਹੋਏ ਸੀ ਫਿਰ ਇਨਫਰਮੇਸ਼ਨ ਮਿਲੀ ਔਰ ਇਨਫਰਮੇਸ਼ਨ ਦੇ ਆਧਾਰ ਤੇ ਇਹਨਾਂ ਨੂੰ ਜਿਹੜਾ ਕਰਤਾਰਪੁਰ ਦੇ ਏਰੀਏ ਚੋਂ ਅਸੀਂ ਤੜਕੇ ਅੱਜ ਅਰੈਸਟ ਕੀਤਾ ਸਰੀ ਝਗੜਾ ਕਿਸ ਗੱਲ ਤੋਂ ਹੋਇਆ ਝਗੜਾ ਜੀ ਹਜੇ ਤਾਂ ਇੰਟਰੋਗੇਸ਼ਨ ਇਹਨਾਂ ਦੀ ਹੋਣ ਵਾਲੀ ਹੈ ਕਿਉਂਕਿ ਅੱਜ ਸਵੇਰੇ ਹੀ ਇਹਨਾਂ ਨੂੰ ਅਸੀਂ ਫੜਿਆ ਤੇ ਹੁਣ ਪੇਸ਼ ਕੀਤਾ ਸਾਨੂੰ ਜਿਆਦਾ ਟਾਈਮ ਨਹੀਂ ਮਿਲਿਆ ਬਟ ਜੋ ਇਹਨਾਂ ਦੇ ਮੁਤਾਬਕ ਇਹ ਹੈ ਕੀ ਕੋਈ ਪੈਸੇ ਸੀਗੇ ਔਰ ਜੋ ਉਸ ਦਿਨ ਉਹਨਾਂ ਦੇ ਜਿਹੜੇ ਮਦਈ ਹੈ ਉਹਨਾਂ ਦੇ ਮੁਤਾਬਕ ਵੀ ਕੋਈ ਪੈਸਿਆਂ ਦਾ ਲੈਣ ਦੇਣ ਸੀਗਾ ਵੀ ਕਿ ਸ਼ਾਇਦ ਕਿਸੇ ਦੇ ਕੋਈ Google Pay ਹੋ ਗਏ ਸੀ ਔਰ ਉਹ ਕਹਿੰਦੇ ਕਿ ਇਹਨਾਂ ਦੀ ਚਾਰ ਪੰਜ ਮੀਟਿੰਗਾਂ ਪਹਿਲੇ ਵੀ ਹੋ ਚੁੱਕੀਆਂ ਸੀ ਉਹ ਜਿਹੜਾ ਮਦਈ ਹੈ ਉਹ ਜਾ ਕੇ ਆਪਣੇ ਬੇਟੇ ਨੂੰ ਨਾਲ ਲੈ ਕੇ ਇਹਨਾਂ ਦੇ ਡੇਰੇ ਤੇ ਵੀ ਜਾ ਕੇ ਆਇਆ ਸੀ ਗੋਇੰਦਵਾਲ ਸਾਹਿਬ ਔਰ ਤਸੱਲੀ ਕਰਾ ਕੇ ਆਇਆ ਸੀ ਕਿ ਅਸੀਂ ਵਾਪਸ ਟ੍ਰਾਂਸਫਰ ਕਰਤੇ ਦੇ ਇਹਨਾਂ ਦੇ ਕਹਿੰਦੇ ਮੁਤਾਬਕ ਵੀ ਕਿਸੇ ਦੇ ਕੋਈ ਪੈਸੇ ਟ੍ਰਾਂਸਫਰ ਹੋ ਗਏ ਸੀ ਪਾਣੇ 2 ਲੱਖ ਰੁਪਇਆ ਜਿਹੜਾ ਕਿ ਗਲਤ Google Pay ਹੋ ਗਿਆ ਸੀ ਔਰ ਉਹ ਇਹਨਾਂ ਦੀ ਵਾਪਸੀ ਲੈਣੀ ਸੀ ਇਹਨਾਂ ਤੋਂ ਉਸੇ ਗੱਲ ਤੋਂ ਲੈ ਕੇ ਇਹਨਾਂ ਦੀਆਂ ਤਿੰਨ ਚਾਰ ਪਹਿਲੇ ਮੀਟਿੰਗਾਂ ਹੋ ਚੁੱਕੀਆਂ ਸੀ ਤਾਂ ਉਹ ਤਾਂ ਕਹਿੰਦੇ ਸੀ ਅਸੀਂ ਵਾਪਸ ਕਰ ਚੁੱਕੇ ਹਾਂ ਤਸੱਲੀ ਵੀ ਕਰਾਤੀ। ਸੰਦੇ ਵਿੱਚ ਐਕੋ ਏਜੰਟੀ ਦਾ ਕੰਮ ਕਰਦੇ ਨੇ। ਤੇ ਮੈਨੂੰ ਨਹੀਂ ਹਜੇ ਤੱਕ ਸਾਨੂੰ ਇਹਦੇ ਵਿੱਚ ਸਰ ਕਿ ਰਿਟਾਰ ਕੀਤੀ ਗਈ ਮੌਜੂਦਾ ਦੀ ਪਛਾਣ ਔਰ ਕੀ ਫੈਮਿਲੀ ਹੈ। ਇਹਨਾਂ ਚੋਂ ਇੱਕ ਤਾਂ ਜੀ ਮੇਨ ਜਿਹਨੇ ਵਾਰ ਕੀਤਾ ਸੀਗਾ ਕਰਪਾਨ ਦਾ ਜਿਹਨੇ ਅਸਲ ਕਤਲ ਕੀਤਾ ਹੈਗਾ ਪਰਮਿੰਦਰ ਸਿੰਘ ਇਲੀਸ ਤਰਮਿੰਦਰ son of ਲਖਵਿੰਦਰ ਸਿੰਘ ਹੈਗਾ ਜੀ ਬਲਟੋਏ ਦਾ ਤੇ ਇਹ ਹਾਲ ਦੀ ਘੜੀ ਉੱਥੇ ਗੁਰਦੁਆਰਾ ਨਿਹੰਗਾਂ ਹੈਗਾ ਜੇਲ ਦੇ ਪਿੱਛੇ ਆਪਣੇ ਗੋਇੰਦਵਾਲ ਜੇਲ੍ਹ ਦੇ ਪਿੱਛੇ ਉੱਥੇ ਇਹਨਾਂ ਦੀ ਰਹਿائش ਹੈਗੀ ਹੈ ਤੇ ਉਸ ਤੋਂ ਇਲਾਵਾ ਦੂਸਰਾ ਇੱਕ ਰਾਜਨ ਸਿੰਘ ਹੈਗਾ ਜੀ ਅਲਗੋ ਕੋਠੀ ਦਾ ਇੱਕ ਇਹ ਦੋ ਜਣੇ ਇਹਨਾਂ ਦੇ ਨਾਲ ਹੈ ਔਰ ਇਹਨਾਂ ਦੇ ਨਾਲ ਚਾਰ ਜਣੇ ਹੋਰ ਹੈ ਜਿਹੜੇ ਹਜੇ ਭਗੌੜੇ ਆ ਪਰ ਅਸੀਂ ਉਹਨਾਂ ਨੂੰ ਵੀ ਜਲਦ ਗ੍ਰਿਫਤਾਰ ਕਰ ਲਾਂਗੇ ਬਰਾਮਦਗੀ ਸਰਪ੍ਰੀ ਬਰਾਮਦਗੀ ਇਹਨਾਂ ਤੋਂ ਇੱਕ ਤਾਂ ਗੱਡੀ ਸੀ ਜੀ ਜਿਹੜੀ ਕ੍ਰਾਈਮ 'ਚ ਵਰਤੀ ਗਈ ਔਰ ਕਰਪਾਨ ਤੇ ਬਾਕੀ ਦੋ ਮਿਲ ਜਣਗੇ ਰਿਮਾਂਡ ਵੀ ਲੈ ਗਿਆ ਇਹਨਾਂ ਦਾ ਆ ਰਿਮਾਂਡ ਜੀ ਹਾਂ ਜੀ ਚਾਰ ਦਿਨ ਦਾ ਚਾਰ ਦਿਨ ਦਾ ਕੋਈ ਪਹਿਲਾਂ ਦਾ ਵੀ ਕੋਈ ਕੇਸ ਚੱਲਦਾ ਇੱਕ ਇਹਦੇ 'ਚ ਹੈਗਾ ਜੀ ਪਰਮਿੰਦਰ ਤੇ 220 ਦਾ ਸ਼ਾਇਦ ਇੱਕ ਕੇਸ ਹੈਗਾ ਉਹਦੇ ਤੇ ਇੱਕ ਕ੍ਰਿਮੀਨਲ ਸੀ ਅਰੈਸਟ ਦੌਰਾਨ ਕੋਈ ਪੁਲਿਸ ਪਾਰਟੀ ਦੇ ਨਾਲ ਕੋਈ ਆਪਸ ਵਿੱਚ ਕੋਈ ਫਾਇਰਿੰਗ ਜਾਂ ਕੋਈ ਨਹੀਂ ਫਾਇਰਿੰਗ ਤਾਂ ਨਹੀਂ ਜੀ ਬਟ ਜਦੋਂ ਇੱਥੇ ਜਿਸ ਜਗ੍ਹਾ ਤੇ ਲੁਕੇ ਹੋਏ ਸੀ ਜਦੋਂ ਉੱਥੇ ਰੀਡ ਕੀਤਾ ਗਿਆ ਤਾਂ ਇਹਨਾਂ ਨੇ ਆਪਣੀ ਗੱਡੀ 'ਚ ਭੱਜਣ ਦੀ ਕੋਸ਼ਿਸ਼ ਕੀਤੀ ਸੀ ਔਰ ਪਰ ਇਹਨਾਂ ਨੂੰ ਮਗਰ ਚੇਜ਼ ਕਰਕੇ ਕਿਉਂਕਿ ਪਾਰਟੀਆਂ ਸਾਡੀਆਂ ਸਟਰੋਂਗ ਗਈਆਂ ਸੀਗੇ ਤਾਂ ਮਗਰ ਚੇਜ਼ ਕਰਕੇ ਇਹਨਾਂ ਨੂੰ ਅਰੈਸਟ ਕਰ ਲਿਆ। ਥੈਂਕ ਯੂ।